ਇਹ ਬਾਜ ਕੋਈ ਹੋਰ ਗੱਲ ਨਹੀਂ ਹੈਗੀ ਸ਼ਾਹ ਜੀ, ਮੈਂ ਤਾਂ ਤਾਂ ਕਹਿੰਦਾ। ਦੇਖੋ ਇਹਦੇ ਨਹੁੰ ਆ ਜਿਹੜੇ, ਬਾਜ ਅਰ ਗਿਆ। ਅੰਗੂਠਾ ਦਿਖਾਈ ਵਧੀਆ, ਦੇਖ ਲਓ ਇੱਧਰ ਐ ਪੂਰਾ।
ਬਾਕੀ ਜੋ ਗਾਹਕ ਆਇਆ ਫਿਰ ਸਾਡੇ ਨੂੰ ਲੈ ਜਾਂਦੀ ਹੈ।
ਹਾਂ, ਫਿਰ ਜਮਾ ਲੈ ਜਾਂਦੀ ਕਸਟਮਰ ਨੂੰ ਦੇਖ। Hello everyone, this is Ajaandeep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ, ਸਵਸਥ ਹੋਵੋਗੇ। ਬਈ ਆਪਣਾ ਅੱਜ ਦਾ ਵਲੌਗ ਆ ਉਹ ਜਿਹੜਾ ਭਗਵਤੀ ਕਾਊਂਟਰ ਤੋਂ ਨਹੀਂ ਸ਼ੁਰੂ ਹੋ ਰਿਹਾ, ਉਹ ਅੱਜ ਸ਼ੁਰੂ ਹੋ ਰਿਹਾ ਜੀ ਕਾਲਾ ਜੋਗੇ ਵਾਲਾ aman electronics ਤੋਂ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਆ ਸਾਡਾ ਸਾਰਾ ਜਿਹੜਾ ਪਿੱਛੇ ਆ ਜਿਹੜਾ ਕੰਮਕਾਰ, ਇਹਨਾਂ ਕੋਲ ਵੀ ਮਤਲਬ ਹਾਇਰ ਬ੍ਰਾਂਡ ਹੈਗਾ ਹਨਾ, ਇੱਧਰ ਵਰਲਪੂਲ ਵੀ ਹੈਗਾ ਇਹਨਾਂ ਕੋਲ। ਇਹ ਸਿਸਟਮ ਕੁਝ ਇਸ ਤਰ੍ਹਾਂ ਦਾ। ਦੂਜੀ ਗੱਲ ਸ਼ਾਹ ਜੀ, ਅੱਜ ਗਿਆਰਾਂ ਜਨਵਰੀ ਆ ਤੇ ਤੇਰਾਂ ਦੀ ਲੋਹੜੀ ਆ, ਇਸ ਕਰਕੇ ਤੁਹਾਨੂੰ ਐਡਵਾਂਸ ਦੇ ਵਿੱਚ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸ਼ਾਹ ਜੀ। ਆਪਣੇ ਵਲੌਗ ਦੇ ਨਾਲ ਬਣੇ ਰਹੋ। ਤੁਹਾਨੂੰ ਫਿਰ ਤੋਂ ਦੱਸਦਾ, ਇਹ ਜਿਹੜਾ ਕਾਲਾ ਜੋਗੇ ਵਾਲਾ aman electronics, ਉਹਨਾਂ ਦੀ ਸ਼ਾਪ ਤੇ ਖੜੇ ਆ ਆਪਾਂ ਇਸ ਟਾਈਮ। ਤੇ ਇੱਥੇ ਜਿਹੜਾ ਹੈ ਵੀ ਉਹ ਪ੍ਰਿੰਸ ਦੇਖ ਰਿਹਾ ਸਾਰਾ ਕੰਮਕਾਰ ਜਿਹੜਾ ਫਾਈਨਾਂਸ ਦਾ ਬਾਜ਼ਾਰ ਦੇ ਵਿੱਚ। ਵੀਡੀਓ ਨਾਲ ਬਣੇ ਰਹੋ, ਅਗਲੀ ਗੱਲਬਾਤ ਤੁਹਾਨੂੰ ਅਗਲੇ ਸੀਨ ਦੇ ਵਿੱਚ ਦਿਖਾਵਾਂਗੇ ਸ਼ਾਹ ਜੀ, ਬਣੇ ਰਹੋ ਜੀ। ਸ਼ਾਹ ਜੀ, ਇਹਨਾਂ ਕੋਲੇ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ, ਕੈਲਵੀਨੇਟਰ ਆ ਗਿਆ ਇੱਧਰ ਸ਼ਾਹ ਜੀ। ਕੈਲਵੀਨੇਟਰ ਤੋਂ ਇਲਾਵਾ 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 ਇੱਧਰ ਸਾਰੀਆਂ ਕੈਲਵੀਨੇਟਰ ਆ ਗਈਆਂ, ਵਰਲਪੂਲ ਆ ਗਈ, ਠੀਕ ਹੈ ਜੀ, ਤੇ ਦੂਜੀਆਂ ਆ ਗਈਆਂ, ਠੀਕ ਹੈ ਜੀ, ਆਟੋ ਮਸ਼ੀਨਾਂ, ਵਾਸ਼ਿੰਗ ਮਸ਼ੀਨ, ਕੂਲਰ। ਪਰ ਹਜੇ ਸਰਦੀ ਆ, ਤੁਸੀਂ ਹਜੇ ਕੂਲਰ ਦੀ ਗੱਲ ਨਾ ਕਰੋ ਸ਼ਾਹ ਜੀ। ਐਲ ਈ ਡੀ ਆ ਗਈ ਵੱਡੀਆਂ ਹੈ, ਤਰਤਾਲੀ ਪਚਵੰਜਾ ਜਿੰਨੀ ਵੀ ਹੁੰਦੀ ਆ। ਦੂਜੀ ਗੱਲ ਆਹ ਦੇਖੋ ਸ਼ਾਹ ਜੀ, ਜ਼ੀਰੋ ਪਰਸੈਂਟ ਵਿਆਜ ਤੇ ਆਸਾਨ ਕਿਸ਼ਤਾਂ ਦੇ ਸਮਾਨ ਖਰੀਦ ਸਕਦੇ ਹੋ। ਤੇ ਮੋਬਾਈਲ ਤੇ ਆਹ ਦੇਖੋ, ਇਹਨਾਂ ਪ੍ਰਿੰਸ ਨੇ ਕਮਾਲ ਕੀਤੀ ਆ। ਇਹਦੇ ਤੇ ਦੇਖੋ ਜੀ, ਵੀਵੋ ਤੇ ਆਹ ਆਹ ਸਕੀਮਾਂ ਸ਼ਾਹ ਜੀ, ਜਿਵੇਂ ਉਹ ਇਹਦੇ ਤੇ ਆ ਕੇ ਦੇਖੋ ਜੀ, ਚੌਵੀ ਜ਼ੀਰੋ ਚੌਵੀ ਜ਼ੀਰੋ, ਮਤਲਬ ਇਹ ਆ ਤੁਹਾਡੀਆਂ ਸਿੱਧੀਆਂ ਚੌਵੀ ਕਿਸ਼ਤਾਂ ਬਣ ਜਾਣੀਆਂ। ਅਗਰ ਤੁਸੀਂ ਵੀਵੋ ਦਾ ਫੋਨ ਲੈਣਾ ਤੇ ਤੁਸੀਂ ਜ਼ੀਰੋ ਐਡਵਾਂਸ ਦੇਣਾ, ਤੁਸੀਂ ਪਹਿਲਾਂ ਕੁਝ ਵੀ ਨਹੀਂ ਭਰਨਾ ਤੇ ਸਿੱਧੀਆਂ ਤੁਹਾਡੀਆਂ ਚੌਵੀ ਕਿਸ਼ਤਾਂ ਹੋਣਗੀਆਂ। ਤੇ ਜਿਵੇਂ ਇੱਧਰ ਸੈਮਸੰਗ ਤੇ ਆ ਗਿਆ ਚੌਵੀ ਜ਼ੀਰੋ, ਇੱਧਰ ਵੀ ਤੁਸੀਂ ਜੇ ਸੈਮਸੰਗ ਦਾ ਮੋਬਾਈਲ ਲੈਣਾ, ਇੱਥੇ ਵੀ ਸਿੱਧੀਆਂ ਚੌਵੀ ਕਿਸ਼ਤਾਂ ਬਣਨਗੀਆਂ, ਤੁਸੀਂ ਕੁਛ ਨਹੀਂ ਪਹਿਲਾਂ ਭਰਨਾ ਐਡਵਾਂਸ ਦੇ ਵਿੱਚ। ਤੇ ਐਲ ਜੀ ਦੀ ਰੈਫਰੀਜਰੇਟਰ ਆ ਗਿਆ ਹਨਾ, ਐਲ ਈ ਡੀ ਆ ਗਈ, ਫੇਰ L E D washing machine ਆ ਗਈ ਤੇ ਅੱਠ ਸੌ ਅਠਾਸੀ ਆ ਗਈ। ਆਹ ਆਹ ਫਿਕਸ ਈ ਐਮ I ਹੈ ਸ਼ਾਹ ਜੀ ਤੁਹਾਡੀ, ਚਾਹੇ ਤੁਹਾਡੀ ਵਾਸ਼ਿੰਗ ਮਸ਼ੀਨ ਵੀਹ ਹਜ਼ਾਰ ਦੀ ਹੈ, ਕਿੰਨੇ ਦੀ ਵੀ ਹੈ, ਉਹਦੇ ਤੇ ਜਿਹੜੀ ਈ ਐਮ I ਉਹ ਫਿਕਸ ਬਣੂਗੀ ਅੱਠ ਸੌ ਅਠਾਸੀ ਦੀ। ਤਾਂ ਇਸ ਤਰ੍ਹਾਂ ਦਾ ਜਿਹੜਾ ਹੈ ਇਹਨਾਂ ਦੀ ਬਾਈ ਜੀ ਸ਼ਾਪ ਅੰਦਰੋਂ ਤੁਸੀਂ ਦੇਖ ਸਕਦੇ ਹੋ। ਇੱਧਰ ਖੜੇ ਆ ਲਾਲਾ ਜੀ, ਉੱਧਰ ਬੈਠੇ ਆ ਵੱਡੇ ਲਾਲਾ ਜੀ, ਤੇ ਇੱਧਰ ਨਿਤਿਨ ਬੈਠਾ, ਪ੍ਰਿੰਸ ਖੜਾ ਇੱਧਰ ਆ ਵੀ। ਤੇ ਜਿਹੜਾ ਪ੍ਰਿੰਸ ਆ ਇੱਥੋਂ ਦਾ, ਉਹ ਕੰਮਕਾਰ ਦੇਖਦਾ ਬਾਈ ਜੀ ਫਾਈਨਾਂਸ ਦਾ।
ਤਾਂ ਮੈਂ ਆਪਦਾ ਲਾਇਆ ਹਾਂ, ਦੇਖਿਆ ਮੈਂ
ਤੇ ਇੱਧਰ ਸ਼ਾਹ ਜੀ ਹੁਣ ਵੀ ਕਹਿੰਦੇ ਮੈਨੂੰ ਲੱਗਦਾ ਕੋਈ ਫਾਈਲਾਂ ਫੂਲਾਂ ਦਾ ਕੰਮ ਕਰ ਰਹੇ ਆ।
ਇਹੀ ਕਰ ਇਹਦੇ ਘਰ ਵਾਲੇ ਪਹਿਲਾਂ ਪਿੱਛੇ ਨੰਬਰ ਨੰਬਰ ਹੀ ਪਾ ਸੀਗਾ ਮੈਂ।
ਇਹ ਆ ਗਏ ਜੀ ਮੇਨ ਲਾਲਾ ਸਾਹਿਬ ਜੀ ਸਾਡੇ ਹੈ, ਤੇ ਉੱਧਰ ਆ ਗਏ ਜੀ ਵੱਡੇ ਲਾਲਾ ਜੀ। ਤੇ ਇੱਧਰ ਮੁੰਡੇ ਥੋੜੇ ਜਿਹੇ ਬਿਜ਼ੀ ਆ ਕੰਮਕਾਰ ਦੇ ਵਿੱਚ, ਇਸ ਕਰਕੇ ਆਪਾਂ ਡਿਸਟਰਬ ਨਹੀਂ ਕਰ ਰਹੇ। ਤੇ ਅਭੀ ਵੀ ਨਹੀਂ ਕੁਛ ਰਿਹਾ, ਪਤਾ ਨਹੀਂ ਵਲੌਗ ਦਾ ਕਰਕੇ। ਇਹ ਮੁੰਡਾ ਕਹਿੰਦਾ ਵੀ ਮੇਰਾ ਮਾੜਾ ਜਿਹਾ ਇੱਧਰ ਸੀਨ ਲਈ, ਮਾੜਾ ਸੀਨ ਤੇਰਾ ਸ਼ਾਟ ਲੈ ਲਿਆ ਆਪਾਂ ਵੀ।
ਬਸ ਠੀਕ ਹੈ, ਧੰਨਵਾਦ।
ਹਾਂ, ਗੱਲ ਕਰ ਇਹ ਆ, ਕਹਿੰਦਾ ਮੈਂ ਬੋਲ ਨਹੀਂ ਸਕਦਾ ਵਲੌਗ ਦੇ ਵਿੱਚ। ਤੂੰ ਥੋੜੀ ਬੋਲਣਾ, ਮੈਂ ਹੈਗਾ ਬੋਲਣ ਵਾਸਤੇ। ਕਟਿੰਗ ਦੇਖੋ ਮੁੰਡੇ ਦੀ, ਮੂੰਹ ਇਹਦਾ ਮੂਹਰੇ ਆ ਪਰ ਕਟਿੰਗਾਂ ਨੇ ਮਗਰੋਂ ਕਰਾਈ। ਐ ਹੀ ਕੰਮ ਕਰ ਇਹਨਾਂ ਦੀ ਬਾਈ ਜੀ। ਤੇ ਇਹਨਾਂ ਦੀ ਤਿੰਨਾਂ ਦੀ ਥੋੜੀ ਜਿਹੀ ਵੱਧ ਜੰਮਦੀ ਆ, ਇਸ ਕਰਕੇ ਮਾੜਾ ਉੱਚਾ ਨੀਵਾਂ ਵੀ ਇਹ ਝੱਲਦੇ ਆ ਇੱਕ ਦੂਜੇ ਦਾ।
ਚੱਬ ਕੱਢ ਕੇ ਰੱਖਦੇ ਇਹ, ਮੇਰੇ ਵਰਗੇ ਦੀ ਵੀ ਕੱਢ ਦਿੰਦੇ ਆ ਜਦੋਂ ਕੋਈ ਬੰਦਾ ਆਉਂਦਾ ਹਨਾ, ਸਾਡੇ ਵੀ ਕੱਢ ਦਿੰਦੇ ਆ।
ਉਹ ਬੰਦਾ ਬਹੁਤ ਖਤਰਨਾਕ ਹੈ ਜਿਹੜਾ ਉਹ ਬੈਠਾ।
ਇਹ ਤਾਂ ਸੱਪ ਆ, ਉੱਡਣਾ ਇਹ ਬਾਜ ਆ ਇਹ।
ਸੱਪ ਆ ਇਹ। ਸੱਪ
ਉਸਤਾਦ ਨੇ ਨਾਮ ਤਾਂ ਦਿੱਤਾ ਬਾਜ।
ਬਾਜ ਆ ਇਹ।
ਹਾਂ, ਇਹ ਬਾਜ ਕੋਈ ਹੋਰ ਗੱਲ ਨਹੀਂ ਹੈਗੀ ਸ਼ਾਹ ਜੀ, ਮੈਂ ਤਾਂ ਤਾਂ ਕਹਿੰਦਾ। ਦੇਖੋ ਇਹਦੇ ਨਹੁੰ ਆ ਜਿਹੜੇ, ਬਾਜ ਵਰਗੇ ਆ। ਅੰਗੂਠਾ ਦਿਖਾਈ ਪ੍ਰਿੰਸ। ਆ ਲਓ ਜੀ, ਜਿਵੇਂ ਜਿਵੇਂ ਬਾਜ ਦੀ ਚੁੰਝ ਨਹੀਂ ਹੁੰਦੀ, ਉਵੇਂ ਇਹਦੇ ਅੰਗੂਠਿਆਂ ਦੇ ਨਹੁੰ, ਉਂਗਲਾਂ ਦੇ ਨਹੁੰ, ਤਾਂ ਕਰਕੇ ਇਹਨੂੰ ਬਾਜ ਕਿਹਾ ਜਾਂਦਾ।
ਉਹ ਚਿੱਬੀ ਜਿਹੀ ਉਂਗਲ ਦਿਖਾਈ, ਚਿੱਬੀ ਜਿਹੀ ਉਂਗਲ।
ਤੁਸੀਂ ਆਪਣੇ ਆਪਣੇ ਮੁਤਾਬਕ ਬਾਜ ਸਮਝ ਸਕਦੇ ਹੋ ਇਹਨੂੰ, ਆਪਣੇ ਆਪਣੇ ਹਿਸਾਬ ਨਾਲ ਕਿਹੜਾ ਬਾਜ ਇਹ, ਉੱਡਣਾ ਕਿ ਭੱਜਣ ਵਾਲਾ ਕਿ ਤੁਰਨ ਵਾਲਾ ਬਾਜ ਹੈ ਇਹ।
ਵੀ ਕਿਹੜਾ ਬਾਜ ਹੋਇਆ?
ਬੰਦਾ ਪਰ ਬਹੁਤ ਖਤਰਨਾਕ ਹੈ ਬਈ।
ਹੂੰ ਫਾਈਲਾਂ ਸ਼ਾਹ ਜੀ ਕਿੰਨੀਆਂ ਕਰਤੀਆਂ ਅੱਜ? ਅੱਜ ਅੱਜ ਕਹਿੰਦੇ ਜੀ ਮੁੰਡੇ ਨੇ ਪੰਜ ਫਾਈਲਾਂ ਮਰੋੜਤੀਆਂ ਬਜਾਜ 'ਚ ਨੇ।
ਪੰਜ।
ਨਿਤਨ ਅੱਜ ਕਹਿੰਦੇ ਮਾਈਨਸ ਵਨ 'ਚ ਇੱਕ ਰਿਜੈਕਟ ਵੀ ਹੋ ਗਿਆ ਵੈਸੇ ਇਹਨਾਂ ਦਾ। ਮਾਈਨਸ ਵਨ ਵਾਲੇ ਦਾ ਕੋਈ ਹੱਲ ਨਹੀਂ ਫਿਲਹਾਲ, ਰਿਜੈਕਟ ਵਾਲੇ ਦਾ ਤਾਂ ਜਮਾ ਹੱਲ ਨਹੀਂ ਸ਼ਾਹ ਜੀ ਸਾਡੇ ਕੋਲੇ ਬਜਾਜ 'ਚ, ਕਿਉਂਕਿ
ਹੋਰ ਇੱਕ ਦੀ ਡਿਜੀਟਲ ਅਪਰੂਵਲ ਆ ਗਈ, ਸੀਡੀ ਦੀ ਨਹੀਂ ਆਈ।
ਹੂੰ
ਮੇਰਾ ਵੀ ਚੈਨਲ ਬਣਾ ਦੇ YouTube ਤੇ ਬਈ ਯਾਰ।
ਤੇਰਾ ਚੈਨਲ ਬਣਾ ਦਾਂਗੇ, ਪਹਿਲਾਂ ਮੇਰੇ ਵਾਲਾ ਦੇਖਿਆ ਕਰ ਤੂੰ। ਦੂਜੀ ਗੱਲ ਸ਼ਾਹ ਜੀ, ਠੰਡ ਅੱਜ ਕਹਿੰਦੇ ਧੁੱਪ ਨਿਕਲੀ ਆ ਦਸ ਪੰਦਰਾਂ ਦਿਨਾਂ ਬਾਅਦ, ਤਾਂ ਹੀ ਅੱਜ ਲਾਲਾ ਜੀ ਨੂੰ ਕਹਿੰਦੇ ਇੰਨੀ ਲੱਗ ਨਹੀਂ ਰਹੀ ਠੰਡ ਹੈ। ਲਾਲਾ ਜੀ ਠੰਡ ਬਹੁਤ ਘੱਟ ਲੱਗ ਰਹੀ ਹੈ, ਦੇਖ ਲਓ ਇੱਧਰ ਐਂ ਪੂਰਾ।
ਬਾਕੀ ਜੋ ਗਾਹਕ ਆਇਆ ਫਿਰ ਸਾਡੇ ਨੂੰ ਲੈ ਜਾਂਦੀ ਹੈ।
ਹਾਂ, ਫਿਰ ਜਮਾ ਲੈ ਜਾਂਦੀ ਕਸਟਮਰ ਨੂੰ ਦੇਖ। ਲਾਲਾ ਜੀ ਕਹਿੰਦੇ ਕਸਟਮਰ ਨੂੰ ਦੇਖ ਕੇ ਠੰਡ ਲੈ ਜਾਂਦੀ ਹੈ ਚਾਹੇ ਕਿੰਨੀ ਹੋਵੇ। ਇਹ ਆ ਜੀ ਇਹਨਾਂ ਦੇ ਇਸ ਤਰ੍ਹਾਂ ਦੇ ਕਮਾਲ, ਇਹ ਰੌਣਕੀ ਬੰਦੇ। ਇੱਧਰ ਵੈਸੇ ਮੈਂ ਕਦੇ ਕਦੇ ਆਉਣਾ ਹੁੰਦਾ ਤੇ ਸਬੱਬੀ ਅੱਜ ਵਲੌਗ ਬਣਾਇਆ ਆਪਾਂ ਇੱਥੇ, ਵਲੌਗ ਹੀ ਨਹੀਂ ਸੀ ਰਿਕਾਰਡ ਕੀਤਾ ਹੁਣ ਤੱਕ, ਲਗਭਗ ਆਪਾਂ ਸਾਰੇ ਕਾਊਂਟਰਾਂ ਤੇ ਕੀਤਾ ਸੀਗਾ। ਤੇ ਅੱਜ ਚੱਬ ਕੱਢ ਦੇਣੇ ਆਪਾਂ, ਫਿਰ ਇੱਥੋਂ ਦੀ ਪਾ ਰਹੇ ਹਾਂ ਵੱਧ ਅੱਜ। ਸ਼ਾਹ ਜੀ ਕਹਿੰਦੇ ਇਹਨਾਂ ਨੇ ਵੱਡੇ ਲਿਆਂਦੇ ਸਪੀਕਰ ਬੱਸ ਚਲਾਉਣ ਵਾਲੇ ਇੱਧਰ, ਤੇ ਇਹ ਮੈਨੂੰ ਲੱਗਦਾ ਜਨਰੇਟਰ ਤੇ ਚੱਲਦੇ ਆ ਇਹ। ਇੱਧਰ ਇਹਨਾਂ ਕੋਲੇ ਬਾਈ ਆ ਦੂਜੇ ਆਈ ਵੀ ਦਾ ਓਵਨ ਆ ਗਿਆ ਹੈ। ਇੱਧਰ ਆ ਗਈ ਇਹਨਾਂ ਕੋਲੇ ਐਲ ਈ ਡੀਜ਼। ਇਹਦੀ ਤਾਂ ਆਵਾਜ਼ ਬਹੁਤ ਹੋ ਗਈ ਆ ਵੀ ਓਏ।
ਬਾਬਾ ਇਹ ਬਸੰਤ ਨੂੰ ਲਾਉਣੇ ਆਪਾਂ ਕੋਠੇ ਦੇ।
ਸ਼ੀਸ਼ੇ ਕੰਬਲ ਲਾ ਦੇਣਾ।
ਲੋਹੜੀ ਤੇ ਵੀ ਲਾ ਦਿਓ ਬਾਹਰ ਕੱਢ ਕੇ।
ਉਹਦਾ ਬਾਲਾ ਇਹਦਾ ਦੀਵਾਲੀ ਨਾਲ ਇਹਦੀ ਤਾਂ ਬੋਲੀ ਲੱਗ ਗਈ ਸੀ। ਆ ਉੱਤੇ ਵਾਲੇ ਨੂੰ ਬਿਠਾਉਣਾ।
ਦਿਨੇ ਦਿਨੇ ਲਾਉਣ ਵਾਲੀ ਚੀਜ਼ ਹੈ ਇਹ, ਦਿਨੇ ਦਿਨੇ ਲੋਹੜੀ ਤੇ।
ਨਾ ਨਾ, ਲਾਈਟਾਂ ਲੂਟਾਂ ਪੂਰੀਆਂ ਸੋਹਣੀਆਂ ਲੱਗਦੀਆਂ ਨੇ, ਇਹ 'ਚ ਚੱਲਦੀਆਂ।
ਲਾਈਟਾਂ ਵੀ ਚੱਲਦੀਆਂ ਇਹਦੇ 'ਚ।
ਚਲਾ ਕੇ ਦਿਖਾ ਦੋ।
ਲਓ ਸ਼ਾਹ ਜੀ, ਤੁਹਾਨੂੰ ਇਹ ਇਹਦਾ ਥੋੜਾ ਤੁਹਾਨੂੰ ਦਿਖਾਉਣੇ ਆ ਇਹਦੇ ਪ੍ਰੈਕਟੀਕਲੀ ਕਿਵੇਂ ਕੰਮ ਕਰਦਾ ਇਹ। ਜੜਤਾ ਮੁੰਡੇ ਨੇ ਪਲੱਗ, ਦੇਖਦੇ ਇਹਦੀ ਆਵਾਜ਼ ਕਿੰਨੀ ਕੁ ਆ। ਆਹ ਲੈ ਲੈ, Fast ਹੀ ਬੜਾ ਇਹ ਤਾਂ।
Power on. Bluetooth mode.
ਇਹ ਆ ਲਓ ਜੀ, ਆ ਇਹਦਾ ਇਹਦਾ ਆਵਾਜ਼ ਬੂਜ ਵਾਲਾ ਸਿਸਟਮ ਆ ਗਿਆ ਟਰੈਵਲ। ਇਧਰੋਂ ਮੁੰਡੇ ਨੇ ਲਾਤਾ ਗਾਣਾ, ਤੇ ਇੱਧਰ ਆ ਗਈ ਕਹਿੰਦੇ ਜੀ ਵੱਡੇ ਲਾਲਾ ਜੀ। ਕਿਵੇਂ ਹੋ ਜੀ, ਠੀਕ ਹੋ?
Connected.
ਠੀਕ ਹੈ।
ਤੇ ਬਾਹਰੋਂ ਮਾਹੌਲ ਇਸ ਤਰ੍ਹਾਂ ਦਿਖਦਾ ਬਾਈ ਜੀ, ਤੁਸੀਂ ਅੰਦਰ ਖੜੋਗੇ ਸਾਹਮਣੇ ਇੱਕ ਸ਼ਟਰ ਬੰਦ ਮਿਲੂਗਾ।
ਮੁੰਡਾ ਸੋਹਣਾ ਨੀ ਉਹ ਮੁੰਡੇ ਦੀ ਕਲਾਈ ਸੋਹਣੀ ਓ।
ਆਹ ਇਹਦੀਆਂ ਲਾਈਟਾਂ ਜਗਦੀਆਂ, ਤੁਹਾਨੂੰ ਆਵਾਜ਼ ਸੁਣਾਤੀ ਹੈ ਸ਼ਾਹ ਜੀ, ਅਗਰ ਤੁਸੀਂ ਚਾਹਵਾਨ ਹੋ ਤਾਂ ਇਹਨੂੰ ਲਿਜਾ ਸਕਦੇ ਹੋ ਤੇ ਆ ਕੇ ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਨਾਲ ਇੱਕ ਆਹ ਪਿਆ, ਹਾਂ ਹਾਂ, ਤੇ ਨਾਲ ਵਾਲਾ ਆ ਗਿਆ ਇਹਦੇ ਸਪੀਕਰ ਸਿਸਟਮ, ਇਹ ਵੀ ਤਕੜਾ ਹੀ ਲੱਗਦਾ ਮੈਨੂੰ, ਵੱਡਾ ਜੁਗਾੜ।
ਕਾਪੀਰਾਈਟ ਆ ਜਾਂਦਾ ਨਾ।
ਆਓ ਦੇ ਦੇ ਕੇ ਤੋਰਾਂਗੇ, ਖਾਲੀ ਹੱਥ ਨਹੀਂ ਜਾਣ ਦਿੰਦੇ।
ਇੱਧਰ ਆ ਗਿਆ ਤੁਹਾਡੇ, ਇਹਨਾਂ ਕੋਲੇ ਸਾਰੇ ਸਿਸਟਮ ਹੋਰ ਹਿਸਾਬ ਦਾ। ਹਾਂ, ਕੈਲਵਿਨ ਦੇ ਆ ਸ਼ਾਹ ਜੀ ਇਹ।
ਸਮਾਨ ਦੇ ਕੇ ਤੋਰਾਂਗੇ, ਖਾਲੀ ਹੱਥ ਨਹੀਂ ਜਾਣ ਦਿੰਦੇ।
ਤੇ ਹਾਂ, ਖਾਲੀ ਹੱਥ ਕਹਿੰਦੇ ਮੁੜਨ ਨਹੀਂ ਦਿੰਦੇ, ਆਓ ਸਮਾਨ ਲੈ ਕੇ ਜਾਓ।
ਤੇ ਬੂਥਾਂ ਵਾਲਾ ਕਸਟਮਰ ਆ ਜੇ।
ਕਰਕੇ ਤੋਰਾਂਗੇ।
ਫੇਰ ਤਾਂ ਜਵਾਰ ਨੂੰ ਭੇਜ ਦਾਂਗੇ ਵੀਡੀਓ ਜੀ, ਹੈਂ ਜਵਾਰ ਸਰ ਨੂੰ ਭੇਜ ਦਾਂਗੇ ਵੀਡੀਓ ਜੀ ਫਿਰ ਤਾਂ। ਜ਼ੀਰੋ ਪਰਸੈਂਟ ਵਿਆਜ ਤੇ ਆਸਾਨ ਕਿਸ਼ਤਾਂ ਸਮਾਨ ਖਰੀਦੋ ਸ਼ਾਹ ਜੀ, ਇਹ ਤੁਹਾਨੂੰ ਦੁਬਾਰੇ ਦਿਖਾਤਾ ਤੇ ਗੀਜ਼ਰ ਲੈ ਜਾਓ ਇਹਨਾਂ ਕੋਲੋਂ। ਲਗਭਗ ਆਪਾਂ ਸਾਰਾ ਇਹਨਾਂ ਦੀ ਦੁਕਾਨ ਦਾ ਵਲੌਗ ਬਣਾਤਾ ਅੱਜ। ਤਾਂ ਲਓ ਸ਼ਾਹ ਜੀ, ਹੁਣ ਆਪਾਂ ਇੱਥੋਂ ਨਿਕਲਦੇ ਆ। ਅਗਲੇ ਸੀਨ ਦੇ ਵਿੱਚ ਤੁਹਾਨੂੰ ਅਗਲੀ ਗੱਲਬਾਤ ਦਿਖਾਈ ਜਾਊ, ਮਾਰਕੀਟ ਦਾ ਹਾਲ ਦਿਖਾਇਆ ਜਾਊ ਤੇ ਚੱਲਦੇ ਆ ਆਪਾਂ ਬਾਹਰ ਵੱਲ ਨੂੰ। ਲਓ ਸ਼ਾਹ ਜੀ, ਇਹ ਆ ਗਿਆ ਇਹਨਾਂ ਦਾ ਬਾਹਰਲਾ ਦ੍ਰਿਸ਼, ਇਸ ਤਰ੍ਹਾਂ ਦਾ ਮਾਹੌਲ ਆ ਕੁਛ। ਤੇ ਨਾਲ ਇਹਨਾਂ ਦੇ ਆ ਗਈ ਆਹ ਸ਼ਾਪ, ਚੰਦੇਲ ਹੇਅਰ ਸਲੂਨ, ਠੀਕ ਆ ਜੀ। ਤੇ ਹੁਣ ਯਾਰ ਚੱਲਿਆ ਆਪਣੇ ਕਾਊਂਟਰ ਵੱਲ ਨੂੰ, ਤੇ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ। ਤੇ ਮਾਹੌਲ ਕੁਛ ਅੱਜ ਇਸ ਤਰ੍ਹਾਂ ਦਾ, ਵਧੀਆ ਧੁੱਪ ਲੱਗੀ ਸੀ, ਇਸ ਕਰਕੇ ਲੋਕ ਤੁਹਾਨੂੰ ਅੱਜ ਫਿਰ ਵੀ ਨਹੀਂ ਨਜ਼ਰ ਆ ਰਹੇ, ਕਿਉਂਕਿ ਧੁੱਪ ਵੇਲੇ ਆਏ ਸੀ ਲੋਕ ਬਾਹਰ। ਹੁਣ ਤਾਂ ਕੋਈ ਕੰਮਕਾਰ ਵਾਲਾ ਬੰਦਾ ਹੀ ਬਾਹਰ। ਧੁੱਪ ਆਪਾਂ ਨੇ ਵੀ ਅੱਜ ਵਧੀਆ ਸੇਕੀ ਤੇ ਲਾਈਵ ਵੀ ਹੋਏ ਸੀ ਫੇਸਬੁੱਕ ਇੰਸਟਾ ਤੇ, ਤੇ ਪਹਿਲਾ ਐਕਸਪੀਰੀਅੰਸ ਸੀ ਆਪਣਾ, ਠੀਕ ਠੀਕ ਰਿਹਾ ਵੈਸੇ। ਲਓ ਸ਼ਾਹ ਜੀ, ਕਹਿੰਦੇ ਹੁਣ ਆਪਣਾ ਚਨਾ ਸੂਪ ਦਾ ਟਾਈਮ ਹੋ ਚੁੱਕਿਆ ਤੇ ਇਸ ਕਰਕੇ ਛਕਦੇ ਹਾਂ। ਤਾਂ ਲਓ ਜੀ ਸ਼ਾਹ ਜੀ, ਆਪਾਂ ਆਪਣੇ ਕਾਊਂਟਰ ਦੇ ਉੱਪਰ ਪਧਾਰ ਚੁੱਕੇ ਹਾਂ ਕਾਫੀ ਟਾਈਮ ਦੇ ਬਾਅਦ। ਤੇ ਇੱਧਰ ਕਹਿੰਦੇ ਸ਼ਾਹ ਜੀ ਕੁਛ ਫਰੋਲੀ ਜਾਂਦੇ ਨੇ ਹੀਟਰ ਲਾ ਕੇ। ਇਹ ਹਾਂ।
ਹੀਟਰ ਲੈ ਕੇ ਆਈ ਤੂੰ? ਹੈ?
ਹੂੰ।
ਕਿਹੜਾ?
ਇਹਦੇ ਨਾਲ ਦਾ ਸਾਡੇ ਵਾਲਾ ਲਿਆ ਸੀ ਉਧਰ, ਕਿਹੜੇ ਲਿਆ ਸੀ ਕੀ ਆ ਇੱਧਰ ਜੇ ਹੁੰਦਾ।
ਕੰਪਨੀ ਦਾ ਕੱਢ ਕੇ ਦੇਖ ਪੀਸ।
ਤਾਂ ਸ਼ਾਹ ਜੀ, ਅਗਰ ਤੁਸੀਂ ਸਾਡੇ ਤੋਂ ਹੀਟਰ ਲੈਣੇ ਨੇ ਤਾਂ ਕੰਪਨੀ ਦੇ ਕ੍ਰੰਪਟਨ ਦੇ ਤੇ ਹੀਟਰ ਲੈ ਸਕਦੇ ਹੋ, ਜਿਹੜੇ ਸਰਦੀ ਦੇ ਵਿੱਚ ਲਗਾਏ ਜਾਂਦੇ, ਜਿਵੇਂ ਉਹ ਲੱਗਿਆ ਗਾ ਉਹ ਹਾਲਾਂਕਿ ਠੀਕ ਠੀਕ ਆ, ਤੇ ਆਹ ਕੰਪਨੀ ਦਾ ਗਾ ਤੇ ਤੁਹਾਨੂੰ ਬਿਲਕੁਲ ਜਾਇਜ਼ ਰੇਟ ਤੇ ਲਾਵਾਂਗੇ। ਤੇ ਜਦੋਂ ਮਰਜ਼ੀ ਆ ਜਾਓ ਸਾਡੇ ਕੋਲ, ਭਗਵਤੀ ਕਾਊਂਟਰ, tapa mandi. ਤੇ ਇਸ ਤਰ੍ਹਾਂ ਦਾ ਬਾਈ ਜੀ ਤਾਂ ਮਾਹੌਲ ਇੱਥੋਂ ਦਾ ਤੁਸੀਂ ਦੇਖ ਰਹੇ ਹੋ ਕਿ ਅੱਜ ਬਾਈ ਜੀ ਮਨ ਜਿਹੜਾ ਅਸ਼ਾਂਤ ਸੀਗਾ, ਤੇ ਇਸ ਕਰਕੇ ਫਿਰ ਆਪਾਂ ਅਸ਼ਾਂਤ ਮਨ ਨੂੰ ਹੌਲੀ ਹੌਲੀ ਸ਼ਾਂਤੀ ਦੇ ਵਿੱਚ ਲਿਆ ਕੇ ਵਲੌਗ ਬਣਾ ਰਹੇ ਹਾਂ। ਤੁਸੀਂ ਉਦੋਂ ਤੱਕ ਸਾਡਾ ਵਲੌਗ ਦੇਖਦੇ ਰਹੋ। ਤਾਂ ਸ਼ਾਹ ਜੀ, ਆਪਣਾ ਜਿਹੜਾ ਅੱਜ ਦਾ ਵਲੌਗ ਆ ਛੇ ਵੱਜ ਕੇ ਵੀਹ ਮਿੰਟਾਂ ਦੇ ਇੱਥੇ ਹੀ ਸਮਾਪਤ ਹੁੰਦਾ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ।